ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਅਨੰਦਪੁਰ ਸਾਹਿਬ ਦੇ ਹਲਕੇ ਦੀ ਕਿ ਆਖਿਰਕਾਰ ਉੱਥੋਂ ਦੇ ਹਾਲਾਤ ਫਿਲਹਾਲ ਕਿਸ ਤਰ੍ਹਾਂ ਦੇ ਨੇ। ਭਾਖੜਾ ਦੇ ਵਿੱਚ ਪਾਣੀ ਦਾ ਪੱਧਰ ਹੈ ਜੋ ਉਹ ਬਿਲਕੁਲ ਇਸ ਸਮੇਂ ਖਤਰੇ ਦੇ ਨਿਸ਼ਾਨ ਦੇ ਉੱਪਰ ਹੈ, ਪਰ ਉੱਥੇ ਪਹੁੰਚੇ ਸਿੱਖਿਆ ਮੰਤਰੀ ਹਰਜੋਤ ਬੈਂਸ ਤੇ ਰੂਪਨਗਰ ਦੇ ਜੋ ਡੀਸੀ ਨੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਲੋਕਾਂ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਹਾਲਾਂਕਿ ਜਾਣਕਾਰੀ ਇਹ ਵੀ ਮਿਲੀ ਹੈ ਕਿ ਜਿਵੇਂ ਜਿਵੇਂ ਭਾਖੜਾ ਦੇ ਵਿੱਚ ਪਾਣੀ ਵੱਧ ਰਿਹਾ, ਉਵੇਂ ਉਵੇਂ ਜਿਹੜੇ ਡੈਮ ਨੇ, ਜਿਹੜੇ ਗੇਟ ਨੇ, ਉਹ ਅੱਜ ਸ਼ਾਮ ਤੱਕ ਵਾਰ-ਵਾਰ ਖੋਲੇ ਜਾਣਗੇ। ਸਥਿਤੀ ਨੂੰ ਕੰਟਰੋਲ 'ਚ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ, ਪਰ ਫਿਲਹਾਲ ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਪਰ ਨਾਲ-ਨਾਲ ਗੱਲ ਇਹ ਵੀ ਹੈ ਕਿ ਕਿਸੇ ਨੂੰ ਵੀ ਇਸ ਸਥਿਤੀ ਨੂੰ ਲਾਈਟਲੀ ਲੈਣ ਦੇ ਲਈ ਨਹੀਂ ਕਿਹਾ ਗਿਆ। ਕਿਹਾ ਗਿਆ ਕਿ ਤੁਸੀਂ ਆਪਣਾ ਖਿਆਲ ਰੱਖੋ ਤੇ ਜਿਹੜਾ ਹਰ ਸਮੇਂ ਸਤਰਕ ਰਹੋ। ਕੀ ਕੁਝ ਕਹਿਣਾ ਇਸ ਮੌਕੇ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ, ਆਓ ਸੁਣਦੇ ਹਾਂ।
ਜੀ, ਲੇਟੈਸਟ ਅਪਡੇਟ ਇਹ ਹੈ, ਮੈਂ ਸਵੇਰੇ ਵੀ ਤੁਹਾਨੂੰ ਦੱਸਿਆ ਸੀ ਕਿ ਭਾਖੜੇ ਦਾ ਜਿਹੜਾ ਡੈਮ ਲੈਵਲ ਹੈ ਆਲਰੇਡੀ ਸੋਲਾਂ ਸੌ ਉਨਾਸੀ, ਸੋਲਾਂ ਸੌ ਉਨਾਸੀ ਨੂੰ ਕ੍ਰਾਸ ਕਰ ਚੁੱਕਿਆ ਹੈ। ਇਸ ਵਕਤ ਸੋਲਾਂ ਸੌ ਉਨਾਸੀ ਪੁਆਇੰਟ ਜ਼ੀਰੋ ਪੰਜ ਜਿਹੜਾ ਫੀਟ ਹੈ ਹੋ ਚੁੱਕਿਆ। ਤੁਸੀਂ ਹੁਣ ਵੀ ਦੇਖ ਸਕਦੇ ਹੋ ਕਿ ਜਿਹੜਾ ਵਰਖਾ ਵੀ ਹੋ ਰਹੀ ਹੈ ਤੇ ਹਿਮਾਚਲ ਦੇ ਉੱਪਰਲੇ ਹਿੱਸਿਆਂ 'ਚ ਵੀ ਭਾਰੀ ਬਰਸਾਤ ਹੋ ਰਹੀ ਹੈ ਉਸ ਦੇ ਨਾਲ। ਤੇ ਅਗਲਾ ਜਿਹੜਾ ਫੋਰਕਾਸਟ ਇਹ ਹੈ ਕਿ ਛੇ ਤਰੀਕ ਨੂੰ ਦੁਬਾਰਾ ਇੱਕ ਬਰਸਾਤ ਦਾ ਸਪੈਲ ਆ ਰਿਹਾ ਤੇ ਇੱਕ ਫੁੱਟ ਤੋਂ ਵੀ ਘੱਟ ਜਿਹੜਾ ਹੁਣ ਸਪੇਸ ਰਹਿ ਗਿਆ। ਉਸ ਨੂੰ ਦੇਖਦੇ ਹੋਏ ਅੱਜ ਦੁਪਹਿਰੇ ਡੇਢ ਦੋ ਵਜੇ ਜਿਹੜਾ ਹੈ ਦਸ ਹਜ਼ਾਰ ਕਿਊਸਿਕ ਪਾਣੀ ਸਤਲੁਜ ਡਾਊਨ ਸਟਰੀਮ ਯਾਨੀ ਸਤਲੁਜ ਹੋਰ ਛੱਡਿਆ ਜਾਊਗਾ। ਮੈਂ ਆਪ ਸਭ ਦੇ ਰਾਹੀਂ ਦੱਸਣਾ ਚਾਹੂੰਗਾ, ਦਸ ਹਜ਼ਾਰ ਕਿਊਸਿਕ ਦਾ ਮਤਲਬ ਇਹ ਹੈ ਕਿ ਛੇ ਸੱਤ ਇੰਚ ਜਿਹੜਾ ਪਾਣੀ ਦਾ ਲੈਵਲ ਹੈ ਉਹ ਹੋਰ ਵਧੂਗਾ। ਕਿਤੇ ਕਿਤੇ ਉਹ ਇੱਕ ਫੁੱਟ, ਜਿੱਥੇ ਦਰਿਆ ਜਿਹੜਾ ਸਕਵੀਜ਼ ਹੁੰਦਾ ਉਹ ਇੱਕ ਫੁੱਟ ਪਾਣੀ ਹੋਰ ਹੋਊਗਾ। ਇਸ ਦੇ ਨਾਲ ਜਿਹੜਾ ਹੈ ਸਾਡੇ ਜਿਹੜੇ ਪਿੰਡ ਨੇ ਇਲਾਕੇ ਦੇ, ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਹਨ ਉਹਨਾਂ ਨੂੰ ਅਸੀਂ ਇਵੈਕੂਏਟ ਕਰਨ ਲਈ ਸਾਡੀ ਟੀਮਾਂ, ਪ੍ਰਸ਼ਾਸਨ ਦੀ ਟੀਮਾਂ ਪਲੱਸ ਸਾਡੀ ਨਿੱਜੀ ਤੌਰ ਤੇ ਵੀ ਟੀਮਾਂ, ਸਮਾਜਿਕ ਸੰਸਥਾਵਾਂ, ਕਾਰ ਸੇਵਾ ਵਾਲੇ ਬਾਬੇ, ਸਾਰੇ ਜਿਹੜੇ ਹੋਰ ਵੀ ਆਗੂ ਲੱਗੇ ਹੋਏ ਆ ਇਹਨਾਂ ਪਿੰਡਾਂ ਦੇ ਵਿੱਚ, ਜਿਵੇਂ ਜੌਲ ਹੋ ਗਿਆ, ਮੋਜੋਵਾਲ ਹੋ ਗਿਆ, ਬੇਲਾ ਧਿਆਨੀ ਲੋਰ ਹੋ ਗਿਆ, ਬਾਤੀਆਂ ਵਾਲਾ ਬੇਲਾ ਹੋ ਗਿਆ, ਉਸ ਤੋਂ ਬਾਅਦ ਕਲੇਤਰਾਂ ਹੋ ਗਿਆ, ਦਬਖੇੜਾ ਹੇਠਲਾ ਹੋ ਗਿਆ, ਹੇਠਲਾ ਡੜੋਲੀ ਹੋ ਗਿਆ ਜਿਹੜੇ ਦਰਿਆ ਦੇ ਕੰਢੇ ਹੈ, ਫਿਰ ਭਨਾਮ, ਫਿਰ ਭਲਾਨ ਤੇ ਖਾਸ ਕਰਕੇ ਜਿਹੜੇ ਬੇਲੇ ਹੈ, ਬੇਲਿਆਂ ਦੀ ਆਲਰੇਡੀ ਕਨੈਕਟੀਵਿਟੀ ਟੁੱਟੀ ਚੁੱਕੀ ਹੈ। ਸ਼ਿਵ ਸਿੰਘ ਬੇਲਾ, ਹਰਸਾ ਬੇਲਾ, ਪੱਟੀ ਦੁਲਚੀ, ਸੈਂਸੋਵਾਲ ਦੀ ਜਿਹੜੀ ਹੈ ਸੜਕ ਉਹ ਬਹਿ ਚੁੱਕੀ ਹੈ, ਐਲਗਰਾਂ ਤੇ ਬੇਲਾ ਰਾਮਗੜ੍ਹ, ਤੇ ਉਸ ਤੋਂ ਬਾਅਦ ਫਿਰ ਲੋਧੀਪੁਰ ਜਿਹੜਾ ਹੈ ਸਾਡਾ ਬੁਰਜ, ਚੰਦਪੁਰ ਬੇਲਾ, ਗੱਜਪੁਰ ਬੇਲਾ, ਹਰੀਆਲ, ਮਹਿੰਦਰੀ ਕਲਾਂ ਤੇ ਸ਼ਾਹਪੁਰ ਬੇਲਾ, ਇਹ ਸਾਡਾ ਜਿਹੜਾ ਏਰੀਆ ਇੱਥੇ ਜਿਹੜਾ ਹੈ ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਬਿਲਕੁਲ ਦਰਿਆ ਦੇ ਵਿੱਚ ਲੋਕਾਂ ਨੂੰ ਅਸੀਂ ਇਵੈਕੂਏਟ ਕਰ ਰਹੇ ਹਾਂ ਸਾਰੇ ਪਾਸੇ ਤੇ ਮੈਡੀਕਲ ਟੀਮਾਂ ਬਣ ਚੁੱਕੀਆਂ ਨੇ, ਸੌ ਦੇ ਸੌ ਦੇ ਕਰੀਬ ਹੋਰ ਜਿਹੜੀ ਲਾਈਫ ਜੈਕਟਸ ਹਰ ਜਿਹੜੀਆਂ। ਮੈਂ ਮੇਰੀ ਸਭ ਨੂੰ ਬੇਨਤੀ ਹੈ, ਮੈਨੂੰ ਪਤਾ ਘਰ ਬਾਰ ਛੱਡਣਾ ਬਹੁਤ ਔਖਾ ਹੈ, ਹੈ ਨਾ। ਹਰ ਬੰਦੇ ਨੂੰ ਆਪਣੇ ਘਰ ਨਾਲ ਕਹਿਣਾ ਸੌਖਾ ਸੀ, ਅਪੀਲ ਕਰ ਦਿੰਦੇ, ਪ੍ਰਸ਼ਾਸਨ ਅਪੀਲ ਕਰ ਦਿੰਦਾ, ਪਰ ਅਗਲੇ ਚੌਵੀ ਘੰਟੇ, ਅੜਤਾਲੀ ਘੰਟੇ ਆਪ ਸਭ ਦੀ ਥੋੜ੍ਹਾ ਪਾਣੀ ਘੱਟ ਜਾਊਗਾ। ਜਦੋਂ ਡੈਮ ਖਾਲੀ ਹੋ ਜਾਊਗਾ, ਅਸੀਂ ਪਾਣੀ ਘਟਾ ਦਾਂਗੇ, ਤੁਸੀਂ ਆਪਣੇ ਘਰਾਂ 'ਚ ਪਹੁੰਚ ਸਕਦੇ ਹੋ। ਅਗਲੇ ਚੌਵੀ ਘੰਟੇ, ਅੜਤਾਲੀ ਘੰਟੇ ਸਾਡਾ ਸਾਥ ਦਿਓ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਵੇ। ਜਿੱਥੇ ਕਿਤੇ ਵੀ ਡੰਗਰ ਪਸ਼ੂ ਆ, ਉਹਨਾਂ ਨੂੰ ਅਸੀਂ ਉੱਚੀ ਜਗ੍ਹਾ ਤੇ ਉੱਤੇ ਤੇ ਚਾਰੇ ਦਾ ਹੋਰ ਜੋ ਬੰਦੋਬਸਤ ਹੈ, ਇੱਕ ਕਿਸ਼ਤੀ ਜਿਹੜੀ ਹੈ ਸ਼ਿਵ ਸਿੰਘ ਬੇਲਾ ਸਟੇਸ਼ਨ ਕਰਾ ਦਿੱਤੀ ਹੈ। ਐਨਡੀਆਰਐਫ ਦੀ ਟੀਮਾਂ ਹੈ, ਸਾਡੇ ਜਿਹੜੇ ਪ੍ਰਾਈਵੇਟ ਗੋਤਾਖੋਰ ਹੈ ਉਹਨਾਂ ਕੋਲ ਕਿਸ਼ਤੀਆਂ, ਹਰ ਹਰ ਬੰਦਾ ਆਪ ਜੀ ਦੀ ਮਦਦ ਦੇ ਲਈ ਤਿਆਰ ਹੈ। ਤੇ ਨਾਲ ਹੀ ਜਿਹੜੇ ਹਲਕੇ ਦੇ ਨੌਜਵਾਨ ਹੈ ਉਹ ਵੀ ਅਲਰਟ ਰਹਿਣ, ਤਾਂ ਕਿ ਜਿੱਥੇ ਵੀ ਆਪਣਾ ਅਸਲੀ ਚੈਲੰਜ ਹੈ ਕਿ ਆਪਾਂ ਕਿਸੇ ਵੀ ਜਗ੍ਹਾ ਦਰਿਆ ਨੂੰ ਟੁੱਟਣ ਨਹੀਂ ਦੇਣਾ, ਜਾਂ ਕਿ ਕੋਈ ਬੰਨ੍ਹ ਨਾ ਟੁੱਟੇ ਸਾਡੇ ਪਿੰਡਾਂ 'ਚ, ਸਾਡੇ ਸ਼ਹਿਰ 'ਚ ਜਿਹੜਾ ਹੈ ਉਹ ਮਾਰ ਨਾ ਹੋਵੇ। ਉਹਦੇ ਤੇ ਤੁਹਾਡੀ ਟੀਮਾਂ 'ਚ ਜਿਹੜੀ ਹਰ ਪਿੰਡ ਦੇ ਵਿੱਚੋਂ ਮੈਨੂੰ ਫੋਨ ਆ ਰਿਹਾ, ਸਾਰੇ ਪਿੰਡਾਂ ਨੇ ਆਪਣੇ ਸੌ ਸੌ, ਦੋ ਦੋ ਸੌ ਕੇ ਚਾਰ ਚਾਰ ਸੌ ਬੈਗ ਸੱਦੇਵਾਲ ਦੇ ਨੌਜਵਾਨਾਂ ਨੇ, ਬਹੁਤ ਸਰਪੰਚ ਸਾਹਿਬ ਨੇ, ਹੋਰ ਵੀ ਪਿੰਡਾਂ ਦੇ ਵਿੱਚੋਂ, ਮੰਗੇਵਾਲ ਦੇ ਵਿੱਚੋਂ, ਸਾਰੇ ਪਿੰਡਾਂ ਨੇ ਜਿਹੜੇ ਹੈ ਉਹ ਬੈਗ ਭਰ ਕੇ ਰੱਖ ਲਏ। ਥਰੂ ਦੇ ਨੌਜਵਾਨਾਂ ਨੇ ਉਹ ਭਰ ਕੇ ਰੱਖ ਲਏ, ਅਨੰਦਪੁਰ ਸਾਹਿਬ ਦੇ ਮਟੌਰ ਦੇ ਵਿੱਚ, ਤੇ ਤਾਂ ਕਿ ਜਿੱਥੇ ਵੀ ਲੋੜ ਪੈਂਦੀ ਆਪਾਂ ਮੌਕੇ ਤੇ ਪਹੁੰਚੀਏ। ਆਪਾਂ ਇੱਥੋਂ ਪਾਣੀ ਨੂੰ ਪਾਸ ਹੋਣ ਦੇਣਾ ਤਾਂ ਕਿ ਬੰਨ੍ਹ ਨਾ ਕਿਤੇ ਟੁੱਟੇ, ਤੇ ਉਹਦੇ ਤੇ ਆਪ ਸਭ ਦੇ ਸਾਥ ਦੀ ਲੋੜ ਹੈ। ਮੀਡੀਆ ਦੇ ਸਾਥੀਆਂ ਦਾ ਵੀ ਬਹੁਤ ਧੰਨਵਾਦ ਕਿ ਲੋਕਾਂ ਤੱਕ ਸਹੀ ਜਾਣਕਾਰੀ ਜਿਹੜੀ ਹੈ ਪਹੁੰਚਣੀ ਬਹੁਤ ਜ਼ਰੂਰੀ ਹੈ। ਧੰਨਵਾਦ ਜੀ।
ਸਰ, ਇੱਕ ਤੁਸੀਂ ਗੱਲ ਕੀਤੀ ਨੌਜਵਾਨਾਂ ਦੀ, ਜਿਹੜੇ ਪਾੜ ਪਏ ਸੀ ਨੌਜਵਾਨ, ਦੇਖੋ ਬੜਾ ਹਜੂਮ ਤੁਹਾਡੇ ਨਾਲ ਜੁੜਿਆ ਹੈ।
ਪਾੜ ਕਿੰਨਾ
ਪਾੜ ਹੁਣ ਨੂੰ ਕਵਰ ਹੋ ਗਏ ਸਰ ਕਿ ਕਿਤੇ ਸਾਰੇ ਜਿੰਨੇ ਕਿੰਨੇ ਪਾੜ?
ਜੀ ਹਾਂਜੀ, ਸਾਰੀ ਜਗ੍ਹਾ ਸਾਡੀ ਡਾਡੀ ਵਾਲਾ ਵੀ ਓਕੇ ਹੈ। ਇੱਦਾਂ ਕਿ ਜਿੱਥੇ ਕਰਦੇ ਆ ਉੱਥੇ ਉਸ ਤੋਂ ਬਾਅਦ ਫਿਰ ਉਹ ਨਵੀਂ ਜਗ੍ਹਾ, ਇਹ ਤਾਂ ਲਗਾਤਾਰ ਚੈਲੰਜ ਹੈ। ਨਹਿਰਾਂ ਦੇ ਵਿੱਚ ਹੀ ਵੀਹ ਤੋਂ ਜਗ੍ਹਾ ਬਰੀਚ ਸੀ ਤੇ ਬੰਨ ਘੱਟੋ ਘੱਟ ਘੱਟੋ ਘੱਟ ਨੌ ਤੋਂ ਦਸ ਜਗ੍ਹਾ ਜਿਹੜੇ ਆ ਉੱਥੇ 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 ਸਾਰਾ ਕੰਮ ਜਿਹੜਾ ਹੈ, ਜਿੱਥੇ ਜੰਬੋ ਬੈਗ ਜਿੱਥੇ ਕਰਤਾ ਉੱਥੇ ਠੀਕ ਹੈ, ਫਿਰ ਪਰ ਕੋਈ ਨਵੀਂ ਜਗ੍ਹਾ ਆ ਜਾਂਦਾ, ਸੁਚੇਤ ਰਹਿਣ ਦੀ ਲੋੜ ਹੈ।
ਭਾਖੜਾ ਡੈਮ ਤੇ ਕੋਈ ਫਲੱਡ ਗੇਟਾਂ ਦੀ ਖੋਲ੍ਹਣ ਦੀ?
ਨਹੀਂ, ਉਹ ਫਲੱਡ ਗੇਟ ਤਾਂ ਆਲਰੇਡੀ ਖੁੱਲ੍ਹੇ ਜੀ, ਉਹਦੇ ਜਿਵੇਂ ਹੁਣ ਉਹਦੇ ਬਸ ਉਹ ਹਾਈਟ ਜਿਹੜੀ ਹੈ ਵਧੀ ਜਾਊਗਾ।
ਵਧਾਇਆ ਜਾਏਗਾ ਉਹ?
ਹਾਂਜੀ ਹਾਂਜੀ, ਦਸ ਹਜ਼ਾਰ ਕਿਊਸਿਕ ਹੈ। ਹਾਂਜੀ
ਸਰ, ਇੱਕ ਗੱਲ ਬੜਾ ਆਈ ਹੈ, ਹੁਣ ਸਵਾਲ ਨਹੀਂ ਹੈ, ਲੇਕਿਨ ਕਿਤੇ ਬੀਬੀਐਮਬੀ ਦੀ ਜਿਹੜੀ ਨਹਿਰਾਂ ਟੁੱਟ ਰਹੀਆਂ, ਪਾੜ ਪੈ ਰਹੇ, ਬੀਬੀਐਮਬੀ ਛੇਤੀ ਨਹੀਂ ਨਜ਼ਰ ਆ ਰਹੀ ਕਿਤੇ।
ਜੀ ਬਿਲਕੁਲ ਹੈ, ਪਰ ਇਸ ਵਕਤ ਜਿਹੜਾ ਸਾਡਾ ਚੈਲੰਜ ਹੈ ਸਾਡਾ ਹੈ ਕਿ ਅਸੀਂ ਇਸ ਮੌਕੇ ਦੀ ਘੜੀ ਚੋਂ ਨਿਕਲਣਾ, ਸਾਨੂੰ ਸਭ ਦੇ ਸਾਥ ਦੀ ਲੋੜ ਹੈ।
ਸਰ, ਪੰਜਾਬ ਦੇ ਮੁੱਖ ਮੰਤਰੀ ਟਵੀਟ ਖਿਲਾਫ ਐਸਾ ਕੋਈ ਜਾਣਕਾਰੀ?
ਮੇਰੇ ਹਜੇ ਹੈ ਨਹੀਂ, ਮੈਂ ਉਹਨਾਂ
ਸਰ, ਕੱਲ੍ਹ ਨੂੰ ਉਹਨਾਂ ਦਾ ਦੌਰਾ, ਇਹ ਵੀ ਜਾਣਕਾਰੀ ਮਿਲੀ ਕਿ ਨੰਗਲ ਦਾ ਦੌਰਾ ਹੋ ਸਕਦਾ ਪੰਜਾਬ।
ਮੈਂ ਹਜੇ ਤੱਕ ਨਹੀਂ, ਅੱਜ ਮੇਰੇ ਖਿਆਲ ਮੈਨੂੰ ਬਸ ਆਪ ਜੀ ਤੋਂ ਪਤਾ ਲੱਗਿਆ ਕਿ ਗਵਰਨਰ ਸਾਹਿਬ ਆ ਰਹੇ ਆ ਤੇ ਆ ਰਹੇ ਆ, ਤੇ ਜੋ ਵੀ ਆਂਦਾ ਵਧੀਆ ਗੱਲ ਹੈ, ਪਰ ਸਾਡੇ ਲਈ ਇਸ ਵਕਤ ਸਾਨੂੰ ਹਰ ਤਰ੍ਹਾਂ ਦੀ ਸਾਥ ਦੀ ਲੋੜ ਹੈ।
ਸਰ, ਇਹ ਲక్ష్ਮੀ ਨਾਰਾਇਣ ਮੰਦਿਰ ਬਾਰੇ?
ਮੈਂ ਲక్ష్ਮੀ ਨਾਰਾਇਣ ਮੰਦਿਰ ਜੀ ਹੁਣੀ ਜਾ ਕੇ ਆਇਆ, ਮੱਥਾ ਨਤਮਸਤਕ ਹੋ ਕੇ ਆਇਆ। ਇੱਕ ਤਾਂ ਜੋ ਨੰਗਲ ਦੀ ਕੌਂਸਲ ਨੇ ਮਤਾ ਪਾਸ ਕੀਤਾ ਉਸ ਨੂੰ ਹੂਬਹੂ ਜਿੱਥੋਂ ਵੀ ਪਾਸ ਕਰਾਉਣਾ ਉਹ ਮੇਰੀ ਜ਼ਿੰਮੇਵਾਰੀ ਹੈ। ਇਹ ਮੈਂ ਸ਼ਹਿਰ ਦੇ ਨਾਲ, ਨੰਗਲ ਕੌਂਸਲ ਦੇ ਨਾਲ, ਮੰਦਰ ਕਮੇਟੀ ਨਾਲ ਵਾਅਦਾ ਕਰਦਾ। ਤੇ ਪਰ ਉਦੋਂ ਤੱਕ ਜੋ ਮੈਂ ਦੇਖਿਆ ਹਾਲਾਤ ਕਾਫੀ ਨਾਜ਼ੁਕ ਨੇ ਤੇ ਬਰਸਾਤ ਫਿਰ ਪੈ ਰਹੀ ਹੈ, ਤਾਂ ਅਸੀਂ ਕੱਲ੍ਹ ਪੂਰੀ ਤਿਆਰੀ ਨਾਲ ਕੰਮ ਤਾਂ ਅਸੀਂ ਅੱਜ ਵੀ ਇਸੇ ਤਰੀਕੇ ਨਾਲ ਕਿਆ ਸ਼ੁਰੂ ਕਰਾਂਗੇ, ਪਰ ਉੱਥੇ ਰੱਸੀਆਂ ਚਾਹੀਦੀਆਂ ਤੇ ਕੁਛ ਸਾਡੇ ਜਿਹੜੇ ਐਕਸ ਆਰਮੀ ਮੈਨ ਆ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਥੱਲੇ ਉਤਾਰਨ ਦੀ ਤੇ ਥੱਲੋਂ ਤੋਂ ਅਸੀਂ ਡੰਗਾ ਲਾ ਕੇ ਆਉਣ ਦੀ, ਜੋ ਬਾਕੀ ਜਗ੍ਹਾ ਜਿਵੇਂ ਸ਼ੁਰੂ ਕੀਤਾ। ਇੱਥੇ ਚੈਲੰਜ ਇਹ ਹੈ ਕਿ ਥੱਲੇ ਸਿੱਧਾ ਫਿਰ ਲੇਕ ਹੈ ਤੇ ਪਾਣੀ ਬਹੁਤ ਡੂੰਘਾ ਇਹ ਹੈ। ਉਹ ਮੌਕਾ ਦੇਖ ਕੇ ਆਏ, ਕੱਲ੍ਹ ਪੂਰੀ ਕੋਸ਼ਿਸ਼ ਹੋ ਕੇ ਗਿਆਰਾਂ ਵਜੇ ਉਹਦੀ ਕਾਰ ਸੇਵਾ ਆਰੰਭ ਕਰੇ ਹਨੂਮਾਨ ਜੀ ਆਪਣੀ ਕਿਰਪਾ ਕਰਕੇ। ਇਟ ਔਖੀ ਆ ਜਿਹੜੀ ਆ ਉੱਥੇ ਕਾਰ ਸੇਵਾ ਕਰਨੀ, ਕਿਉਂਕਿ ਬਹੁਤ ਸਟੀਪ ਹੈ ਤੇ ਥੱਲੇ ਉਤਰਨ ਦਾ ਕੋਈ ਰਾਹ ਵੀ ਹੈ ਨਹੀਂ। ਪਰ ਫਿਰ ਵੀ ਅਸੀਂ ਸਾਡੇ ਜਿਹੜੇ ਆ ਅਸੀਂ ਹੁਣ ਦੋ ਤਿੰਨ ਦਿਨਾਂ ਤੋਂ ਜਿਹੜਾ ਹੈ ਲਗਾਤਾਰ ਬਾਕੀ ਜਗ੍ਹਾ ਲਾ ਲਾ ਕੇ ਜੋ ਤਜਰਬਾ ਹੈ, ਉਹ ਅਸੀਂ ਕੋਸ਼ਿਸ਼ ਕਰਾਂਗੇ ਕੱਲ੍ਹ ਅਸੀਂ ਉਹ ਜਿਹੜੀ ਕਾਰ ਸੇਵਾ ਆਰੰਭ ਕਰ ਸਕੀਏ। ਜੋ ਨੰਗਲ ਕਾਉਂਸਲ ਨੇ ਮਤਾ ਪਾਸ ਕੀਤਾ, ਹੂਬਹੂ ਪਾਸ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਇਹ ਸਾਡਾ ਕਰਤੱਵ ਹੈ, ਇਹ ਆਸਥਾ ਨਾਲ, ਮੇਰੀ ਨਿੱਜੀ ਆਸਥਾ ਨਾਲ ਵੀ ਜੁੜਿਆ ਹੋਇਆ।
ਉਧਰ ਇਸ ਮੌਕੇ ਰੂਪਨਗਰ ਦੇ ਜੋ ਡੀਸੀ ਨੇ, ਉਹਨਾਂ ਨੇ ਵੀ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਰਹੋ, ਛੱਤਾਂ ਦੇ ਉੱਪਰ ਜੇਕਰ ਚੜ੍ਹੇ ਹੋਏ ਹੋ ਤਾਂ ਫਿਲਹਾਲ ਇਸ ਸਥਿਤੀ ਨੂੰ ਇਸੇ ਤਰ੍ਹਾਂ ਬਣਾਈ ਰੱਖੋ। ਆਉਣ ਵਾਲੇ ਦੋ ਤਿੰਨ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਸਥਿਤੀ ਹੋਏਗੀ, ਇਸ ਸੰਬੰਧਿਤ ਵੀ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਿਪਟੀ ਕਮਿਸ਼ਨਰ ਰੂਪਨਗਰ ਅੱਜ ਚਾਰ ਸਤੰਬਰ ਨੂੰ ਸਵੇਰ ਦੇ ਕਰੀਬ ਦਸ ਵਜੇ ਸਾਰਿਆਂ ਨੂੰ ਸੂਚਿਤ ਕਰਨਾ ਚਾਹਾਂਗਾ ਕਿ ਇਸ ਵੇਲੇ Bhakra ਡੈਮ ਦਾ ਜਿਹੜਾ ਸਤਰ ਹੈਗਾ ਉਹ ਸੋਲਾਂ ਸੌ ਉਨਾਸੀ ਫੀਟ ਹੈ ਤੇ ਜਿਹੜਾ ਟੋਟਲ ਡਿਸਚਾਰਜ ਹੈ ਉਹ ਪਚੱਤਰ ਹਜ਼ਾਰ ਕਿਊਸੈਕ ਹੈ। ਲੇਕਿਨ ਸਾਨੂੰ ਐਡਵਾਂਸ ਇਨਫੋਰਮੇਸ਼ਨ ਆਈ ਹੈ ਕਿ ਹੋ ਸਕਦਾ ਹੈ ਘੰਟੇ ਦੋ ਘੰਟੇ ਦੇ ਵਿੱਚ ਇਸ ਨੂੰ ਵਧਾ ਕੇ ਅੱਸੀ ਹਜ਼ਾਰ ਕਿਊਸੈਕ ਜਾਂ ਪਚਾਸੀ ਹਜ਼ਾਰ ਕਿਊਸੈਕ ਤੇ ਵੀ ਲੈ ਜ- ਲੈ ਜਾਇਆ ਜਾਵੇਗਾ। ਇਹਦੀ ਅਫੀਸ਼ੀਅਲ ਕਨਫਰਮੇਸ਼ਨ ਇੱਕ ਦੋ ਘੰਟਿਆਂ ਦੇ ਵਿੱਚ ਆ ਜਾਵੇਗੀ, ਬਟ ਮੈਂ ਤੁਹਾਨੂੰ ਪਹਿਲਾਂ ਹੀ ਐਡਵਾਂਸ ਸੂਚਿਤ ਕਰਨਾ ਚਾਹੁੰਦਾ ਦੋ ਗੱਲਾਂ। ਪਹਿਲੀ ਗੱਲ ਕਿ ਇਹਦੇ ਨਾਲ ਸਾਡੇ ਨੰਗਲ ਦੇ ਤੇ ਸ- ਅ, ਅਨੰਦਪੁਰ ਸਾਹਿਬ ਸਬ ਡਿਵੀਜ਼ਨ ਦੇ ਕੁਝ ਪਿੰਡ ਹੈ ਜਿਨ੍ਹਾਂ ਦੇ ਵਿੱਚ ਖੇਤਾਂ ਦੇ ਵਿੱਚ ਜਾਂ ਜਿੱਥੇ ਵੀ ਨੀਵੇਂ ਘਰ ਹੈਗੇ ਆ, ਉੱਥੇ ਪਾਣੀ ਓਵਰਫਲੋ ਕਰਕੇ ਦਰਿਆ ਦਾ ਆਉਣ ਦਾ ਸੰਭਾਵਨਾ ਹੈ। ਤਾਂ ਕਿਰਪਾ ਕਰਕੇ ਤੁਸੀਂ ਜਿਹੜੀ ਉਚਲੀ ਥਾਵਾਂ ਨੇ ਜਾਂ ਉਹਨਾਂ ਤੇ ਸ਼ਿਫਟ ਕਰ ਜਾਓ ਜਾਂ ਫਿਰ ਜਿਹੜੇ ਸਾਡੇ ਸਰਕਾਰੀ ਰਿਲੀਫ ਸੈਂਟਰ ਹੈਗੇ ਨੇ ਉਹਨਾਂ ਤੇ ਸ਼ਿਫਟ ਕਰ ਜਾਓ। ਦੂਸਰੀ ਗੱਲ, ਜਿਹੜਾ ਸਾਡਾ ਦਰਿਆ ਹੈ ਉਹਦੇ ਵਿੱਚ ਕਾਫੀ ਨਦੀਆਂ ਮਿਲਦੀਆਂ ਨੇ, ਬਰਸਾਤੀ ਨਦੀਆਂ ਮਿਲਦੀਆਂ ਨੇ, ਉਹਨਾਂ ਦੇ ਵਿੱਚ ਪਾਣੀ ਘਟ ਗਿਆ ਹੈ। ਇਸ ਕਰਕੇ ਸਾਡੀ ਸੂਚਨਾ ਮੁਤਾਬਕ ਰੋਪੜ ਹੈਡਵਰਕਸ ਤੇ ਟੋਟਲ ਜਦੋਂ ਸਾਰੀ ਨਦੀਆਂ ਮਿਲ ਜਾਂਦੀਆਂ, ਉੱਥੇ ਬਹਾਵ ਤਕਰੀਬਨ ਉਨਾ ਹੀ ਰਹੇਗਾ ਜਿੰਨਾ ਪਿਛਲੇ ਦੋ ਦਿਨਾਂ ਤੋਂ ਚੱਲ ਰਿਹਾ ਹੈ। ਤਾਂ ਡਾਊਨ ਸਟ੍ਰੀਮ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਤੇ ਮੈਂ ਪਿੰਡਾਂ ਦੇ ਨਾਮ ਲੈਣਾ ਹੈ ਜਿਨ੍ਹਾਂ ਤੇ ਅਸਰ ਹੋਏਗਾ, ਬਾਕੀ ਕਿਸੇ ਨੂੰ ਵੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਸੇ ਅਫਵਾਹ ਦੇ ਵਿੱਚ- ਵਿੱਚ ਵਿਸ਼ਵਾਸ ਨਾ ਕਰਨਾ। ਜਿਹੜੇ ਪਿੰਡਾਂ 'ਚ ਅਸਰ ਹੋ ਸਕਦਾ ਹੈ ਉਹਦਾ ਨੰਗਲ ਦੇ ਵਿੱਚ ਹਰਸ਼ਾ ਬੇਲਾ, ਪੱਤੀ ਦੁਲਚੀਆਂ, ਪੱਤੀ ਟੇਕ ਸਿੰਘ, ਸੈਂਸੋਵਾਲ, ਐਲਗਰਾ, ਬੇਲਾ ਧਿਆਨੀ ਲੋਅਰ, ਬੇਲਾ ਧਿਆਨੀ ਅੱਪਰ, ਬੇਲਾ ਰਾਮਗੜ੍ਹ, ਬੇਲਾ ਸ਼ਿਵ ਸਿੰਘ, ਥੱਲੂ, ਪਲਾਸੀ, ਸਿੰਘਪੁਰਾ, ਜੋਲ, ਭੱਠੋ, ਮਜਾਰੀ, ਟਰਫ ਮਜਾਰਾ, ਭਲਾਨ, ਕਲਿੱਤਰਾ, ਦਰੋਲੀ ਨੀਵਾ, ਡਬਖੇੜਾ ਨਿਚਲਾ। ਤੁਸੀਂ ਸਾਡੇ ਜਿਹੜੇ ਚਾਰ ਰੈਸਕਿਊ ਸੈਂਟਰ ਹੈਗੇ ਨੇ ਉਹਨਾਂ 'ਚ ਵੀ ਸ਼ਿਫਟ ਕਰ ਸਕਦੇ ਹੋ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਲਾਨ, ਸਰਕਾਰੀ ਮਿਡਲ ਸਕੂਲ ਭਨਾਮ, ਸਿੰਘਪੁਰਾ ਪਲਾਸੀ ਦਾ ਕਮਿਊਨਿਟੀ ਹਾਲ ਜਾਂ ਫਿਰ ਡੀਏਵੀ ਸਕੂਲ ਬ੍ਰਹਮਪੁਰਾ। ਇਸੇ ਤਰ੍ਹਾਂ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੁਝ ਪਿੰਡ ਨੇ ਬੁਰਜ, ਚਾਂਦਪੁਰ ਬੇਲਾ, ਗਜਪੁਰ ਬੇਲਾ, ਸ਼ਾਹਪੁਰ ਬੇਲਾ, ਨਿੱਕੋਵਾਲ, ਅਮਰਪੁਰ ਬੇਲਾ, ਲੋਧੀਪੁਰ ਤੇ ਦਸ ਗ੍ਰਾਮ। ਇਹਨਾਂ ਪਿੰਡਾਂ ਦੇ ਵਿੱਚ ਵੀ ਦਰਿਆ ਦਾ ਪਾਣੀ ਓਵਰਫਲੋ ਕਰਕੇ ਖੇਤਾਂ 'ਚ ਜਾਂ ਨੀਵੇਂ ਘਰਾਂ 'ਚ ਅਸਰ ਕਰ ਸਕਦਾ ਹੈ। ਕਿਰਪਾ ਕਰਕੇ ਤੁਸੀਂ ਸਾਡੇ ਰਿਲੀਫ ਕੈਂਪਸ ਵਿੱਚ ਆ ਸਕਦੇ ਹੋ। ਕਿਲ੍ਹਾ ਆਨੰਦਗੜ੍ਹ ਅ, ਵਿੱਚ ਰਿਲੀਫ ਸੈਂਟਰ ਹੈ ਤੇ ਨਾਲ ਹੀ ਗੁਰਦੁਆਰਾ ਸ਼੍ਰੀ ਹਰ ਰਾਏ ਜੀ ਦਮੇਲੀ ਵਾਲੇ ਪਿੰਡ ਲੋਧੀਪੁਰ ਵਿੱਚ ਵੀ ਰਿਲੀਫ ਸੈਂਟਰ ਹੈ। ਸਾਡੀ ਸਰਕਾਰੀ ਹੈਲਪਲਾਈਨ ਤੇ ਵੀ ਤੁਸੀਂ ਕਦੇ ਵੀ ਸੰਪਰਕ ਕਰ ਸਕਦੇ ਹੋ ਚੌਵੀ ਘੰਟੇ ਜ਼ੀਰੋ ਅਠਾਰਾਂ ਇਕਿਆਸੀ ਬਾਈ ਗਿਆਰਾਂ ਸਤਵੰਜਾ ਜਾਂ ਫਿਰ ਪੁਲਿਸ ਹੈਲਪਲਾਈਨ ਇੱਕ ਸੌ ਬਾਰਾਂ ਤੇ ਵੀ ਸੰਪਰਕ ਕਰ ਸਕਦੇ ਹੋ। ਮੈਂ ਸਾਰਿਆਂ ਨੂੰ ਦੁਬਾਰਾ ਦੁਹਰਾਨਾ ਹੈ, ਜਿਹੜੇ ਪਿੰਡਾਂ ਦਾ ਮੈਂ ਨਾਮ ਲਿਆ, ਉਹਨਾਂ ਪਿੰਡਾਂ ਨੂੰ ਹਰਕਤ ਚ ਆਉਣ ਦੀ ਜ਼ਰੂਰਤ ਹੈ। ਆਪਣੇ ਕੋਲ ਹਾਲੇ ਵੀ ਦੋ ਘੰਟੇ ਹੈਗੇ ਨੇ, ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਕਿਰਪਾ ਕਰਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਹਿਲਾਵਾਂ ਨੂੰ ਘੱਟੋ ਘੱਟ ਸ਼ਿਫਟ ਕਰ ਦਿਓ ਤੇ ਆਪਣੇ ਸਰਕਾਰੀ ਰਿਲੀਫ ਸੈਂਟਰਾਂ 'ਚ ਆ ਸਕਦੇ ਹੋ ਜਾਂ ਫਿਰ ਉੱਪਰਲੇ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਘਰ ਵੀ ਤੁਸੀਂ ਸ਼ਿਫਟ ਕਰ ਸਕਦੇ ਹੋ। ਦੂਸਰਾ, ਸਾਡੀ ਸਰਕਾਰੀ ਟੀਮਾਂ, ਕੁਇਕ ਰਿਸਪਾਂਸ ਟੀਮਸ ਚੌਵੀ ਘੰਟੇ ਫੀਲਡ ਵਿੱਚ ਡਿਪਲੋਇਡ ਹੈ। ਸਾਡੀ ਐਨਡੀਆਰਐਫ ਦੀ ਦੋਨੋਂ ਵੱਖਰੇ ਵੱਖਰੇ ਕਾਲਮ ਅਨੰਦਪੁਰ ਸਾਹਿਬ 'ਚ ਵੀ ਡਿਪਲੋਇਡ ਹੈ ਤੇ ਨੰਗਲ 'ਚ ਵੀ ਡਿਪਲੋਇਡ ਹੈ। ਇਸ ਕਰਕੇ ਕਿਸੇ ਵੀ ਆਪਾਤਕਾਲੀਨ ਸਥਿਤੀ ਦੇ ਵਿੱਚ ਅਸੀਂ ਰਿਸਪਾਂਸ ਲਈ ਪੂਰੀ ਤਰ੍ਹਾਂ ਤਿਆਰ ਹੈਗੇ ਹਾਂ, ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਕਿਰਪਾ ਕਰਕੇ ਸਾਡੀ ਐਡਵਾਈਜ਼ਰੀ ਫੋਲੋ ਕਰੋ ਤੇ ਕਿਸੇ ਵੀ ਤਰ੍ਹਾਂ ਦੀ ਅਫਵਾਹ ਦੇ ਵਿੱਚ ਵਿਸ਼ਵਾਸ ਨਾ ਕਰੋ ਤੇ ਜੇ ਕੋਈ ਅਫਵਾਹ ਫੈਲਾਉਂਦਾ ਹੈ, ਤੁਹਾਡੇ ਧਿਆਨ ਚ ਆਉਂਦਾ ਹੈ, ਸਾਡੇ ਧਿਆਨ ਚ ਲਿਆਓ, ਅਸੀਂ ਉੱਤੇ ਸਖਤ ਕਾਰਵਾਈ ਕਰਾਂਗੇ। ਤੇ ਮੈਂ ਰਿਪੀਟ ਕਰਦਾ, ਜਿਹੜਾ ਸਾਡਾ ਰੋਪੜ ਹੈਡਵਰਕਸ ਹੈ, ਉਸ ਤੋਂ ਥੱਲੇ ਜਿੰਨਾ ਦਰਿਆ ਦੇ ਵਿੱਚ ਪਾਣੀ ਚੱਲ ਰਿਹਾ ਹੈਗਾ, ਉਹਦੇ ਵਿੱਚ ਤਕਰੀਬਨ ਉਨਾ ਹੀ ਪਾਣੀ ਰਹੇਗਾ ਤੇ ਉਸ ਤੇ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਬਹੁਤ ਬਹੁਤ ਧੰਨਵਾਦ।
ਸੋ ਇਸ ਸਮੇਂ ਹਾਲਾਤ ਉਸੇ ਤਰ੍ਹਾਂ ਬਣੇ ਹੋਏ ਨੇ ਜਿਸ ਤਰ੍ਹਾਂ ਪਿਛਲੇ ਇੱਕ ਦੋ ਦਿਨਾਂ ਤੋਂ ਵੇਖੇ ਜਾ ਰਹੇ ਨੇ। ਜੇ ਪਾਣੀ ਵੱਧਦਾ ਨਜ਼ਰ ਨਹੀਂ ਆ ਰਿਹਾ ਤਾਂ ਪਾਣੀ ਘਟਦਾ ਵੀ ਨਜ਼ਰ ਨਹੀਂ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਛੇ ਸਤੰਬਰ ਨੂੰ ਸੂਬੇ ਦੇ ਵਿੱਚ ਭਾਰੀ ਮੀਂਹ ਦੀ ਚੇਤਾਵਨੀ ਹੈ ਜਿਹੜੀ ਉਹ ਜਾਰੀ ਕੀਤੀ ਗਈ ਹੈ, ਜਿਸ ਕਰਕੇ ਪ੍ਰਸ਼ਾਸਨ ਨੇ ਲੋਕਾਂ ਨੂੰ ਅਲਰਟ ਜਾਰੀ ਕੀਤਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।